ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਅੰਬ ਦਾ ਆਚਾਰ। ਅੰਬ ਦਾ ਆਚਾਰ ਪਾਉਣ ਦਾ ਜਿਹੜਾ ਸਮਾਂ ਹੈ ਉਹ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਅੰਬ ਦਾ ਆਚਾਰ ਬਣਾਇਆ ਜਾਂਦਾ ਹੈ, ਕਿਉਂਕਿ ਇਸ ਟਾਈਮ ਵਧੀਆ ਜਾਲੇ ਵਾਲੇ ਅੰਬ ਆਉਣੇ ਸ਼ੁਰੂ ਹੋ ਜਾਂਦੇ ਨੇ। ਜੇ ਤੁਹਾਨੂੰ ਮੇਰਾ ਅੰਬ ਦਾ ਆਚਾਰ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦਬਾਇਓ, ਕਿਉਂਕਿ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਅੰਬ ਦਾ ਆਚਾਰ ਬਣਾਉਣ ਦਾ ਤਰੀਕਾ।
ਆਪਣੇ ਅੰਬ ਨੇ ਜਿਹੜੇ ਜੀ ਇਹ 4 ਕਿਲੋ ਨੇ ਵਜਨ 'ਚ। ਆਪਾਂ ਇਹਨਾਂ ਨੂੰ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ, ਕੱਪੜੇ ਨਾਲ ਸਾਫ਼ ਕਰ ਲਿਆ ਸੀਗਾ ਆਪਾਂ ਇਹਨਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਕੱਟਣਾ ਸ਼ੁਰੂ ਕਰਦੇ ਹਾਂ। ਆਹ ਸਟੀਲ ਦੇ ਬੋਲ ਦੇ ਵਿੱਚ ਆਪਾਂ ਅੰਬਾਂ ਨੂੰ ਕੱਟਦੇ ਹਾਂ। ਇਹ ਅੰਬਾਂ ਦੀਆਂ ਆਪਾਂ ਛੋਟੇ ਪੀਸ ਹੀ ਕਰਨੇ ਆ, ਆਪਾਂ ਵੱਡੀਆਂ ਫਾੜੀਆਂ ਨਹੀਂ ਕਰਨੀਆਂ ਹੈਗੀਆਂ ਅੰਬਾਂ ਦੀਆਂ। ਆਪਣੇ ਅੰਬ ਵੈਸੇ ਵੀ ਸਾਈਜ਼ ਦੇ ਵਿੱਚ ਕਾਫੀ ਵੱਡੇ ਨੇ, ਇਹਨਾਂ ਦੇ ਆਪਾਂ ਛੋਟੇ ਛੋਟੇ ਪੀਸ ਕਰਾਂਗੇ, ਕਿਉਂਕਿ ਜੇ ਆਪਾਂ ਇਹਨਾਂ ਦੀਆਂ ਜ਼ਿਆਦਾ ਵੱਡੀਆਂ ਫਾੜੀਆਂ ਕਰਾਂਗੇ ਨਾ, ਫਿਰ ਉਹ ਵੇਸਟਿੰਗ ਜ਼ਿਆਦਾ ਹੁੰਦੀ ਹੈਗੀ, ਫਿਰ ਬਚ ਜਾਂਦਾ ਅਚਾਰ, ਇੰਨਾ ਖਾਧਾ ਜਾਂਦਾ ਨਹੀਂ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨਾਂ ਨੂੰ ਕਟਰ ਨਾਲ, ਜਿਹੜੀ ਦਾਤਰ ਹੁੰਦੀ ਆ ਉਹਦੇ ਨਾਲ ਵੀ ਕੱਟ ਸਕਦੇ ਹੋ, ਜਿਹਦੇ ਨਾਲ ਗੁਥਲੀਆਂ ਵਿੱਚ ਕੱਟੀਆਂ ਜਾਂਦੀਆਂ ਹੁੰਦੀਆਂ ਨੇਗੀਆਂ। ਪਰ ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਪੀਸ ਛੋਟੇ ਹੀ ਰੱਖਾਂਗੇ ਆਪਾਂ ਸਾਰੇ, ਆਪਾਂ ਜ਼ਿਆਦਾ ਵੱਡੇ ਪੀਸ ਨਹੀਂ ਇਹਨਾਂ ਦੇ ਕਰਨੇ ਹੈਗੇ। ਤੇ ਅੰਬ ਆਪਣੇ ਸਾਰੇ ਕੱਟੇ ਗਏ ਨੇ, ਤੁਸੀਂ ਦੇਖ ਸਕਦੇ ਹੋ ਆਪਾਂ ਪੀਸ ਬਿਲਕੁਲ ਛੋਟੇ ਹੀ ਰੱਖੇ ਨੇ, ਜ਼ਿਆਦਾ ਵੱਡੇ ਨਹੀਂ ਕੀਤੇ ਹੈਗੇ। ਤੇ ਆਪਣੇ ਅੰਬ ਕੱਟ ਕੇ ਰੈਡੀ ਨੇ। ਹੁਣ ਆਪਾਂ ਇਹਨਾਂ ਦੇ ਅੰਬਾਂ ਦੇ ਵਿੱਚ 2.5 ਚਮਚੇ ਆਪਾਂ ਨਮਕ ਦੇ ਪਾਉਣੇ ਨੇਗੇ ਤੇ 1.5 ਕੁ ਚਮਚਾ ਆਪਾਂ ਹਲਦੀ ਦਾ ਪਾ ਲਾਂਗੇ, 1.5 ਪੌਣੇ ਕੁ ਦੋ ਇੰਨਾ ਕੁ ਪਾਵਾਂਗੇ। ਇਹਨਾਂ ਨੂੰ ਆਪਾਂ ਅੰਬਾਂ ਨੂੰ ਨਮਕ ਤੇ ਹਲਦੀ ਲਾ ਕੇ ਰੱਖਣਾ ਇੱਕ ਰਾਤ ਵਾਸਤੇ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਨਮਕ ਤੇ ਹਲਦੀ ਨੂੰ ਅੰਬਾਂ ਦੇ ਵਿੱਚ, ਜਿਹੜਾ ਨਮਕ ਤੇ ਹਲਦੀ ਆ ਉਹ ਅੰਬਾਂ ਦੇ ਨਾਲ ਲੱਗ ਜੇ, ਅੰਬਾਂ ਦੀਆਂ ਫਾੜੀਆਂ ਦੇ, ਕਿਉਂਕਿ ਇਹਨਾਂ ਨੂੰ ਚੰਗੀ ਤਰ੍ਹਾਂ ਕੋਟ ਹੋ ਜਾਊਗਾ। ਤੇ ਫਿਰ ਆਪਾਂ ਇਹਨੂੰ ਰੱਖ ਦੇਵਾਂਗੇ, ਕੱਟ ਕੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਇੱਕ ਰਾਤ ਵਾਸਤੇ, ਕਿਉਂਕਿ ਜਿਹੜਾ ਅੰਬਾਂ ਦਾ ਪਾਣੀ ਹੋਊਗਾ ਉਹ ਨਿਕਲ ਜਾਣਾ, ਉਹ ਸਾਰਾ ਅੰਬਾਂ ਨੇ ਪਾਣੀ ਛੱਡ ਦੇਣਾ। ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਧੁੱਪ ਲਵਾਉਣਾ ਚਾਹੁੰਦੇ ਹੋ ਤਾਂ ਧੁੱਪ ਵੀ ਲਵਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ। ਹੁਣ ਆਪਾਂ ਇਹਨਾਂ ਨੂੰ ਢੱਕ, ਹੁਣ ਆਪਾਂ ਪੈਨ ਦੇ ਵਿੱਚ ਤੇਲ ਪਾਉਣਾ। 1 ਲੀਟਰ ਦੇ ਕਰੀਬ ਆਪਾਂ ਤੇਲ ਗਰਮ ਕਰਨਾ ਗਾ, ਕਿਉਂਕਿ ਆਪਾਂ ਤੇਲ ਗਰਮ ਇਸ ਕਰਕੇ ਕਰਨਾ, ਤੇਲ ਦੇ ਵਿੱਚੋਂ ਆਪਣੇ ਚੋਂ ਸਮੈਲ ਨਾ ਆਵੇ। ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਧੂੰਆਂ ਕੱਢ ਲੈਣਾ ਤੇਲ ਦਾ।
ਤੇ ਬਸ ਗੈਸ ਬੰਦ ਕਰ ਦੇਣਾ ਤੇ ਫਿਰ ਆਪਾਂ ਇਹਨੂੰ ਹੁਣ ਠੰਡਾ ਹੋਣ ਵਾਸਤੇ ਛੱਡ ਦੇਣਾ। ਤੇ ਆਪਾਂ ਦੂਸਰੇ ਪੈਨ ਦੇ ਵਿੱਚ ਆਪਾਂ 1 ਕੱਪ ਸੌਂਫ ਦਾ ਪਾਇਆ ਗਾ। ਇਹ ਸਾਈਜ਼ ਦੇ ਵਿੱਚ ਅੱਧਾ, ਉੱਦਾਂ ਇਹ ਭਰਿਆ ਹੋਇਆ ਕੱਪ ਹੈਗਾ, ਪਰ ਇਹ ਸਾਈਜ਼ ਦੇ ਵਿੱਚ ਅੱਧਾ ਗਾ। ਤੇ ਇਹ ਅੱਧਾ ਜਿਹੜਾ ਕੱਪ ਆ ਉਹ ਇੱਕ ਭਰ ਕੇ ਹੀ ਆਪਾਂ ਰਾਈ ਦਾ ਪਾਇਆ ਗਾ ਤੇ ਇੱਕ ਭਰ ਕੇ ਹੀ ਆਪਾਂ ਜੀਰੇ ਦਾ ਪਾਇਆ। ਇਹਨਾਂ ਨੂੰ ਹੁਣ ਆਪਾਂ ਮੀਡੀਅਮ ਗੈਸ ਤੇ ਭੁੰਨਣਾ, ਆਪਾਂ ਤੇਜ਼ ਨਹੀਂ ਕਰਨੀ ਗੈਸ, ਕਿਉਂਕਿ ਮਸਾਲੇ ਆਪਣੇ ਜਲ ਜਾਣਗੇ ਜੇ ਆਪਾਂ ਤੇਜ਼ ਕੀਤਾ ਗੈਸ। ਤੇ ਇਹਨਾਂ ਨੂੰ ਆਪਾਂ ਮੀਡੀਅਮ, ਮਤਲਬ ਥੋੜ੍ਹੀ ਥੋੜ੍ਹੀ ਗੈਸ 'ਤੇ ਹੀ ਆਪਾਂ ਇਹਨਾਂ ਨੂੰ ਭੁੰਨ ਲੈਣਾ। ਥੋੜ੍ਹਾ ਮਤਲਬ ਇਹਨਾਂ ਦਾ ਰੰਗ ਚੇਂਜ ਹੋ ਚੁੱਕਿਆ ਆਪਣੇ ਮਸਾਲੇ ਦਾ ਤੇ ਮਸਾਲਾ ਆਪਣਾ ਭੁੱਜ ਚੁੱਕਿਆ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਮਸਾਲੇ ਨੂੰ, ਠੰਡਾ ਹੋ ਜਾਊਗਾ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਮਸਾਲਾ ਆਪਣਾ ਭੁੱਜ ਗਿਆ ਗਾ ਤੇ ਪਲੇਟ 'ਚ ਆਪਾਂ ਕੱਢ ਲਿਆ ਸੀਗਾ ਮਸਾਲਾ। ਇਹ ਜਿੰਨਾ ਚਿਰ ਇਹ ਮਸਾਲਾ ਠੰਡਾ ਹੁੰਦਾ ਗਾ, ਓਨਾ ਚਿਰ ਆਪਾਂ ਦੂਜੇ ਮਸਾਲੇ ਵੀ ਭੁੰਨ ਲਾਂਗੇ। ਆਪਾਂ 1 ਕੱਪ ਮੇਥਿਆਂ ਦਾ ਲਿਆ, ਮੇਥੀ ਦਾਣਾ ਜਾਂ ਮੇਥੇ ਜੋ ਵੀ, ਤੇ 1 ਕੱਪ ਆਪਾਂ ਲਿਆ ਕਲੌਂਜੀ ਦਾ। ਇਹਨਾਂ ਨੂੰ ਵੀ ਆਪਾਂ ਸਿਮ ਗੈਸ ਤੇ ਭੁੰਨ ਲਵਾਂਗੇ। ਜ਼ਿਆਦਾ ਨਹੀਂ, ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਇਹਨਾਂ ਨੂੰ ਉਹਨਾਂ ਨਾਲ ਮਸਾਲਿਆਂ ਨਾਲ ਦੂਜਿਆਂ ਨਾਲੋਂ ਵੀ ਆਪਾਂ ਥੋੜ੍ਹਾ ਘੱਟ ਹੀ ਰੱਖਣਾ ਗਾ, ਕਿਉਂਕਿ ਉਹਨਾਂ ਦਾ ਆਪਾਂ ਕਲਰ ਚੇਂਜ ਹੋਣ ਤੱਕ ਭੁੰਨਿਆ ਸੀਗਾ। ਬਸ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਹੀ ਲਵਾਉਣਾ ਗਾ, ਡਰਾਈ ਰੋਸਟ ਹੀ ਕਰਨਾ ਗਾ, ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਣਾ ਹੈਗਾ, ਕਿਉਂਕਿ ਇਹ ਮਸਾਲੇ ਆਪਾਂ ਸਾਬਤੇ ਪਾਉਣੇ ਨੇ ਅਚਾਰ ਦੇ ਵਿੱਚ। ਜਿਹੜੇ ਦੂਜੇ ਮਸਾਲੇ ਸੀਗੇ ਉਹਨਾਂ ਨੂੰ ਆਪਾਂ ਦਰੜ ਫਰੜ ਕਰਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ, ਉਹਨਾਂ ਨੂੰ ਥੋੜ੍ਹਾ ਮੋਟਾ ਰੱਖਾਂਗੇ। ਹੁਣ ਆਹ ਅੰਬਾਂ 'ਚੋਂ ਆਪਾਂ ਪਾਣੀ ਕੱਢਤਾ ਸੀਗਾ, ਅੱਧਾ ਲੀਟਰ ਦੇ ਕਰੀਬ ਪਾਣੀ ਨਿਕਲਿਆ ਇਹਨਾਂ 'ਚੋਂ। ਜਿਹੜਾ ਇਹ ਮਸਾਲਾ ਸੀਗਾ ਇਹ ਵੀ ਆਪਾਂ ਗ੍ਰਾਈਂਡ ਕਰ ਲਿਆ। ਆਪਾਂ ਜ਼ਿਆਦਾ ਨਹੀਂ ਗ੍ਰਾਈਂਡ ਕੀਤਾ, ਇਹਨੂੰ ਥੋੜ੍ਹਾ ਮੋਟਾ ਹੀ ਰੱਖਿਆ ਗਾ, ਕਿਉਂਕਿ ਜ਼ਿਆਦਾ ਬਰੀਕ ਫਾਈਨ ਪਾਊਡਰ ਨਹੀਂ ਇਹਦਾ ਕੀਤਾ ਹੈਗਾ, ਦਰੜ ਫਰੜ ਕੀਤਾ। ਤੇ ਇਹਨੂੰ ਮਸਾਲੇ ਨੂੰ ਹੁਣ ਆਪਾਂ ਅੰਬਾਂ ਦੇ ਵਿੱਚ ਪਾ ਦੇਵਾਂਗੇ। ਤੇ ਜਿਹੜੀ ਆਪਣੀ ਮੇਥੀ ਸੀਗੀ ਤੇ ਕਲੌਂਜੀ ਸੀ, ਉਹਨਾਂ ਨੂੰ ਆਪਾਂ ਸਾਬਤ ਹੀ ਪਾ ਦੇਣਾ, ਉਹਨਾਂ ਨੂੰ ਨਹੀਂ ਆਪਾਂ ਗ੍ਰਾਈਂਡ ਕਰਨਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ 1 ਕੱਪ ਆਪਾਂ ਲਾਲ ਮਿਰਚ ਦਾ ਪਾਉਣਾ ਗਾ। ਆਪਣੀ ਮਿਰਚ ਇਹ ਤੇਜ਼ ਹੈਗੀ, ਕੌੜੀ ਆ ਮਿਰਚ ਜ਼ਿਆਦਾ, ਜ਼ਿਆਦਾ ਨਹੀਂ ਪਾਉਣੀ ਹੈਗੀ।
1 ਕੱਪ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਹਲਦੀ ਪਾਵਾਂਗੇ। ਸੌਰੀ, ਆਪਣਾ ਕੈਮਰਾ ਬੰਦ ਹੋ ਗਿਆ ਸੀਗਾ। ਆਪਾਂ 2 ਚਮਚੇ ਕਾਲੀ ਮਿਰਚ ਦੇ ਤੇ 1 ਚਮਚਾ ਹਿੰਗ ਦਾ ਵੀ ਪਾਇਆ ਸੀਗਾ ਇਹਦੇ ਵਿੱਚ। ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਜਿਹੜਾ ਸਾਰਾ ਮਸਾਲਾ ਜਿਹੜਾ ਆਪਣੇ ਅੰਬ ਦੇ ਜਿਹੜੇ ਪੀਸ ਨੇ ਉਹਨਾਂ ਦੇ ਉੱਤੇ ਸਾਰਾ ਕੋਟ ਹੋ ਜਾਵੇ, ਚੰਗੀ ਤਰ੍ਹਾਂ ਫਾੜੀਆਂ ਨੂੰ ਲੱਗ ਜਾਵੇ ਸਾਰਾ ਮਸਾਲਾ।
ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਠੰਡਾ ਹੋ ਗਿਆ ਆਪਣਾ ਤੇਲ ਸਾਰਾ, ਤੇ ਆਪਾਂ ਅੱਧਾ ਤੇਲ ਪਾਉਣਾਗਾ, ਸਾਰਾ ਤੇਲ ਨਹੀਂ ਜੀ ਆਪਾਂ ਪਾਉਣਾ। ਆਪਾਂ ਅੱਧਾ ਤੇਲ ਫਿਰ ਦੇਖ ਕੇ ਬਾਅਦ ਦੇ ਵਿੱਚ ਪਾਵਾਂਗੇ। ਹੁਣ ਆਪਾਂ ਤੇਲ ਨੂੰ ਵੀ ਇਹਦੇ ਨਾਲ ਮਿਕਸ ਕਰ ਲੈਣਾ। ਜੇ ਆਪਾਂ ਮਸਾਲੇ ਪਾ ਕੇ ਉਸੇ ਟਾਈਮ ਤੇਲ ਪਾਉਂਦੇ, ਫਿਰ ਆਪਣਾ ਇਹ ਮਿਕਸ ਹੋਣਾ ਹੋਰ ਵੀ ਔਖਾ ਹੋਣਾ ਸੀਗਾ। ਹੁਣ ਆਪਾਂ ਪਹਿਲਾਂ ਮਸਾਲੇ ਮਿਕਸ ਕੀਤੇ ਤੇ ਹੁਣ ਤੇਲ, ਹੁਣ ਥੋੜ੍ਹਾ ਆਸਾਨੀ ਨਾਲ ਮਿਕਸ ਹੋ ਰਿਹਾ ਇਹ। ਤੇਲ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆਪਾਂ ਇਹਦੇ ਵਿੱਚ, ਕਿਉਂਕਿ ਤਾਂ ਜੋ ਸਾਰੇ ਮਸਾਲੇ ਤੇਲ ਚੰਗੀ ਤਰ੍ਹਾਂ ਅੰਬ ਦੀਆਂ ਫਾੜੀਆਂ ਨੂੰ ਲੱਗ ਜਾਵੇ, ਚੰਗੀ ਤਰ੍ਹਾਂ ਉਹ ਰਚ ਜਾਵੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਆਪਣਾ ਹੋ ਹੀ ਗਿਆ ਵੈਸੇ ਹੁਣ। ਸਾਰੇ ਮਸਾਲੇ ਚੰਗੀ ਤਰ੍ਹਾਂ ਆਪਣੇ ਅਚਾਰ ਨੂੰ ਲੱਗ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਅਚਾਰ ਆਪਣਾ ਮਿਕਸ ਹੋ ਗਿਆ ਚੰਗੀ ਤਰ੍ਹਾਂ, ਸਾਰੇ ਮਸਾਲੇ ਤੇ ਤੇਲ ਅਚਾਰ ਦੇ ਵਿੱਚ ਕੋਟ ਹੋ ਗਏ। ਹੁਣ ਆਪਾਂ ਅਚਾਰ ਦੇ ਵਿੱਚ ਪਾਵਾਂਗੇ ਨਮਕ। ਇਹ ਨਮਕ ਆਪਾਂ ਪਾਇਆ ਅੱਧਾ ਕਿੱਲੋ ਤੇ 2 ਕੱਪ ਭਰ ਕੇ ਪਾਏ ਸੀਗੇ, ਅੱਧਾ ਕਿੱਲੋ ਨਮਕ ਹੋ ਗਿਆ ਸੀਗਾ। ਜਿਹੜਾ ਨਮਕ ਆ ਇਹ ਅਚਾਰ ਦੇ ਵਿੱਚ ਘੱਟ ਨਹੀਂ ਹੋਣਾ ਚਾਹੀਦਾ, ਕਿਉਂਕਿ ਘੱਟ ਨਮਕ ਰਹਿਣ ਨਾਲ ਅਚਾਰ ਦੇ ਵਿੱਚ ਫੰਗਸ ਲੱਗ ਜਾਂਦੀ ਆ। ਵੈਸੇ 4 ਕਿੱਲੋ ਦੇ ਵਿੱਚ ਕਿੱਲੋ ਨਮਕ ਪੈਂਦਾ, ਇਹ ਹਿਸਾਬ ਹੀ ਹੁੰਦਾ ਜਦੋਂ ਆਪਾਂ ਅਚਾਰ ਪਾਉਂਦੇ ਹਾਂ ਤੇ 1 ਕਿੱਲੋ ਦੇ ਵਿੱਚ ਪਾਈਆ ਨਮਕ ਪੈਂਦਾ ਗਾ। ਇਹ ਆਪਣੇ ਅੰਬ 4 ਕਿੱਲੋ ਸੀਗੇ ਤੇ ਕੁਛ ਤਾਂ ਉਹਦੇ ਵਿੱਚੋਂ ਗੁਥਲੀਆਂ ਨਿਕਲ ਗਈਆਂ, ਕੁਛ ਆਪਾਂ ਨਮਕ ਪਹਿਲਾਂ ਪਾਤਾ ਸੀਗਾ, ਇਸ ਕਰਕੇ ਹੁਣ ਆਪਣਾ ਅੱਧਾ ਕਿੱਲੋ ਨਮਕ ਬਹੁਤਾ ਪੂਰਾ ਆਊਗਾ, ਕਿਉਂਕਿ ਜ਼ਿਆਦਾ ਵੀ ਨਹੀਂ ਪਾਉਣਾ ਆਪਾਂ ਨਮਕ ਤੇ ਘੱਟ ਵੀ ਨਹੀਂ ਰੱਖਣਾ। ਘੱਟ ਨਮਕ ਰੱਖਣ ਨਾਲ ਅਚਾਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਗਾ। ਜੇ ਅਚਾਰ ਦੇ ਵਿੱਚ ਨਮਕ ਪੂਰਾ ਹੋਊਗਾ ਤਾਂ ਅਚਾਰ ਖਰਾਬ ਨਹੀਂ ਹੁੰਦਾ ਹੈਗਾ। ਜਿਵੇਂ ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇਗੀਆਂ ਵੀ ਸਾਡੇ ਹੱਥ ਦਾ ਅਚਾਰ ਖਰਾਬ ਹੋ ਜਾਂਦਾ। ਬਸ ਤੁਸੀਂ ਨਮਕ ਦਾ ਹਿਸਾਬ ਰੱਖਣਾ ਗਾ। ਅੰਬ ਦਾ ਅਚਾਰ ਦੇ ਵਿੱਚ ਨਮਕ ਤੇ ਤੇਲ ਹੀ ਵਧੀਆ ਮਾਤਰਾ ਦੇ ਵਿੱਚ ਹੋਣਾ ਚਾਹੀਦਾ ਗਾ। ਹੁਣ ਜਿਹੜਾ ਆਪਾਂ ਤੇਲ ਰੱਖਿਆ ਸੀਗਾ ਉਹਦੇ ਵਿੱਚ ਆਪਾਂ ਅੱਧਾ ਤੇਲ ਹੋਰ ਪਾ ਲਾਂਗੇ ਅਚਾਰ ਦੇ ਵਿੱਚ। ਅੱਧਾ ਤੇਲ ਪਾ ਕੇ ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਅਚਾਰ ਨੂੰ। ਮਿਕਸ ਕਰਕੇ ਇਹਨੂੰ ਆਪਾਂ ਅੱਜ ਹੀ ਨਹੀਂ ਕੰਟੇਨਰਾਂ ਦੇ ਵਿੱਚ ਪਾਉਣਾ, ਉਹ ਆਪਾਂ ਪਾਵਾਂਗੇ ਜੀ ਕੱਲ੍ਹ ਨੂੰ। ਹੁਣ ਆਪਾਂ ਅਚਾਰ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਢੱਕ ਕੇ ਇੱਦਾਂ ਹੀ ਰੱਖ ਦੇਣਾ ਇਸੇ ਭਾਂਡੇ ਦੇ ਵਿੱਚ, ਕਿਉਂਕਿ ਇਸ ਭਾਂਡੇ ਦੇ ਵਿੱਚ ਹਿਲਾਉਣਾ ਥੋੜ੍ਹਾ ਸੌਖਾ ਹੋ ਜਾਂਦਾ ਗਾ। ਜੇ ਆਪਾਂ ਡੱਬਿਆਂ ਦੇ ਵਿੱਚ ਪਾ ਕੇ ਰੱਖਦੇ ਹਾਂ ਤਾਂ ਫਿਰ ਉਹਦੇ ਵਿੱਚ ਨਾ ਹਿਲਦਾ ਨਹੀਂ ਹੈਗਾ, ਕਈ ਵਾਰ ਨਮਕ ਨੀਚੇ ਚਲਿਆ ਜਾਂਦਾ ਗਾ, ਫਿਰ ਥੱਲੇ ਵਾਲੇ ਅਚਾਰ 'ਚ ਨਮਕ ਜ਼ਿਆਦਾ ਹੋ ਜਾਂਦਾ, ਉੱਪਰ ਵਾਲੇ ਅਚਾਰ ਦੇ ਵਿੱਚ ਨਮਕ ਜਿਹੜਾ ਘੱਟ ਜਾਂਦਾ। ਹੁਣ ਇਹ ਜਿਹੜੀ ਲੁੱਕ ਆ ਇਹ ਦੂਸਰੇ ਦਿਨ ਦੀ ਆਪਣੀ, ਸਾਰਾ ਤੇਲ ਤੁਸੀਂ ਦੇਖ ਸਕਦੇ ਹੋ ਉੱਤੇ ਆ ਗਿਆ।